ਇਹ ਪ੍ਰੋਪਰ ਦਿਸ਼ਾ ਤੇ ਬਣਾਇਆ।
ਹੈ ਜੀ।
ਇਹ ਆਪਣਾ ਕਿਤੇ ਫਾਰਮ ਤੁਹਾਨੂੰ ਚਿੱਕੜ ਜਾਂ ਨਰਕ ਜਾਂ ਵੱਜਿਆ ਨਹੀਂ ਦਿਸੂਗਾ, ਸੁੱਕਾ ਰਹੂਗਾ।
ਹੂੰ।
ਇਹ ਬਈ ਦਿਸ਼ਾ ਮੁਤਾਬਕ ਬਣਾਇਆ, ਹਵਾ ਲੰਘਦੀ ਬਣਾਈ ਹੈ, ਕੋਈ ਗੈਸ ਨਹੀਂ ਬਣਦੀ, ਬੱਕਰੀਆਂ ਸਾਰੀਆਂ ਤੰਦਰੁਸਤ ਰਹਿਣਗੀਆਂ। ਹੁਣ ਇਹਨਾਂ ਦੀ ਮਰਜ਼ੀ ਹੈ ਧੁੱਪੇ ਬੈਠਣਾ, ਛਾਵੇਂ ਬੈਠਣਾ, ਆਪਦੀ ਮਰਜ਼ੀ ਨਾਲ ਬੈਠਣਾ। ਛੱਤ ਜਿਹੜੀ ਆਪਣੀ ਸਰਕੰਡੇ ਦੀ ਛੱਤ ਹੈਗੀ ਹੈ ਬਣਾਈ ਹਨਾ, ਤੇ ਬਹੁਤ ਸਸਤਾ ਪਿਆ ਇਹ ਸਾਰਾ, ਅਠਾਰਾਂ ਉੱਨੀ ਹਜ਼ਾਰ ਦਾ ਸਮਾਨ ਆਇਆ ਸੀ ਬਿਨਾਂ ਗਾਡਰਾਂ ਤੋਂ।
ਹਾਂਜੀ। ਠੀਕ ਹੈ ਜੀ।
ਠੀਕ ਹੈ, ਇਹ ਉਦੋਂ ਮੈਂ ਆਪਾਂ ਲੈ ਕੇ ਆਏ ਸੀ ਬਾਂਸ ਇਹ, ਤੇ ਇਹ ਹੈਗਾ ਪੰਜਾਹ ਫੁੱਟ ਲੰਮਾ, ਵੀਹ ਫੁੱਟ ਚੌੜਾ। ਕੀ ਤੁਸੀਂ ਦੇਖੋਗੇ ਇੰਨੀ ਗਰਮੀ ਲੰਘ ਗਈ ਬਈ ਕੋਈ ਪੱਖਾ ਨਹੀਂਗਾ।
ਹੂੰ।
ਠੀਕ ਆ, ਆ ਬੱਕਰੀਆਂ ਵੇਖ ਲਓ, ਤੇ ਕੋਈ ਪੱਖਾ ਨਹੀਂ ਲਾਇਆ, ਬਿਜਲੀ ਦਾ ਬਿੱਲ ਵੀ ਬਚਿਆ, ਬੱਕਰੀਆਂ ਵੀ ਬਈ ਆਪਣੀਆਂ ਤੰਦਰੁਸਤ ਰਹੀਆਂ, ਕੋਈ ਪੜਸੇ ਨਹੀਂ ਸੀਗਾ।
ਹਾਂਜੀ। ਹੂੰ।
ਹਵਾਦਾਰ ਬਣਾਇਆ ਬਈ ਸਾਰੇ ਪਾਸਿਓਂ। ਵਿੰਡੋ ਤੇ ਆਪਾਂ ਜਿਹੜਾ ਗੇਟ ਆਮੋ ਸਾਹਮਣਾ ਰੱਖਿਆ, ਜਿਵੇਂ ਆਪਣੇ ਬਈ ਪੁਰਾਣੇ ਟਾਈਮਾਂ 'ਚ ਗੈਲਰੀਆਂ ਨਹੀਂ ਹੁੰਦੀਆਂ ਸੀ, ਬਿਨਾਂ ਪੱਖੇ ਤੋਂ ਹਵਾ ਲੰਘਦੀ ਸੀ ਹਨਾ, ਤੇ ਇਹ ਬਣਾਈ ਸੀ।
ਹਾਂਜੀ ਹਾਂਜੀ। ਠੀਕ ਹੈ।
ਛੱਤ ਦਾ ਬਈ ਇਹਨੇ ਨਜ਼ਾਰਾ ਲਿਆਤਾ ਬਈ, ਇਹਨੇ ਛੱਤ ਨੇ ਨਜ਼ਾਰਾ ਲਿਆਤਾ ਆਪਾਂ ਨੂੰ ਪੂਰਾ ਮੌਸਮ 'ਚ।
ਹੂੰ।
ਹੁਣ ਬਈ ਸਿਆਲ ਆ ਜਾਂਦਾ, ਸਿਆਲ 'ਚ ਨਿੱਘੀ ਰਹੂਗੀ ਬਈ।
ਸਿਆਲ ਚ ਨਿੱਘੀ ਰਹੂਗੀ ਤੁਸੀਂ।
ਹਾਂ, ਮੈਨੂੰ ਬਹੁਤ ਕਹਿੰਦੇ ਸੀ ਬਈ ਚਾਦਰਾਂ ਪਾ ਦੇ, ਉਹ ਪਾ ਦੇ, ਪਰ ਲੈਟਰ ਪਾ ਦਿੰਦੇ। ਲੈਟਰ ਦਾ ਬਈ ਕੀ ਹੈ, ਫਾਰਮ ਤੇ ਖਰਚਾ ਕਰਨ ਦਾ ਇੰਨਾ ਕੋਈ ਫਾਇਦਾ ਨਹੀਂ ਸੀਗਾ।
ਹੂੰ।
ਜਾਨਵਰਾਂ ਤੇ ਪੈਸੇ ਲਾਉਣੇ ਚਾਹੀਦੇ ਆ ਹਨਾ, ਕਿਉਂਕਿ ਫਾਰਮ ਨੇ ਇੱਟਾਂ ਨੇ ਬਈ ਪੈਸੇ ਨਹੀਂ ਦੇਣੇ ਆਪਾਂ ਨੂੰ, ਆਮਦਨ ਪੂਰਾ ਸਿਰਾ ਕੰਮ ਹੈ ਇਹ। ਤੇ ਚਾਦਰਾਂ ਨਾਲੋਂ ਬਈ ਮਹਿੰਗਾ ਪੈਂਦਾ। ਚਾਦਰਾਂ ਦਾ ਕੀ ਹੈ ਬਈ, ਅੱਗੇ ਮੇਰੇ ਉਹ ਪਾਇਆ ਬਾਹਰ ਹਨੇਰੀ ਆ ਗਈ ਤੇ ਪੱਟ ਕੇ ਪਰਾਂ ਮਾਰ ਗਿਆ ਨਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਖੜੇ ਆਂ ਜੀ ਪਿੰਡ ਕੋਠੇ ਕੋਰ ਸਿੰਘ ਵਾਲੇ ਦੇ ਵਿੱਚ। ਤੇ ਇਹ ਜਿਹੜਾ ਤੁਸੀਂ ਮੇਰੇ ਪਿੱਛੇ ਬੱਕਰੀਆਂ ਦਾ ਫਾਰਮ ਦੇਖੀ ਜਾਂਦੇ ਹੋ, ਅੱਜ ਆਪਾਂ ਇਹ ਫਾਰਮ ਦੀ ਜਾਣਕਾਰੀ ਤੁਹਾਨੂੰ ਦੇਣੀ ਹੈ ਵੀ ਕਿੰਨੇ ਏਰੀਏ ਦੇ ਵਿੱਚ ਇਹ ਫਾਰਮ ਬਣਿਆ ਤੇ ਵਿੱਚ ਇਹਦੇ ਕਿੰਨੀਆਂ ਬੱਕਰੀਆਂ ਰਹਿ ਸਕਦੀਆਂ ਤੇ ਇਸ ਫਾਰਮ ਨੂੰ ਬਣਾਉਣ ਦੇ ਵਿੱਚ ਕਿੰਨਾ ਕੁ ਖਰਚਾ ਆ ਗਿਆ। ਜਿਵੇਂ ਤੁਸੀਂ ਇਹ ਛੱਤ ਵੇਖ ਸਕਦੇ ਹੋ, ਇਹਦੇ ਵਿੱਚ ਜਿਹੜੇ ਸ਼ੈੱਡ ਪਾਏ ਹੋਏ ਆ ਹਨਾ, ਸਰਕੰਨਿਆਂ ਦੀ ਇਹਦੇ ਵਿੱਚ ਛੱਤ ਹੈ ਤੇ ਇਹ ਠੰਡੀ ਰਹਿੰਦੀ ਹੈ, ਪੱਖਾ ਵੀ ਨਹੀਂ ਲੱਗਿਆ, ਤੁਸੀਂ ਦੇਖ ਸਕਦੇ ਹੋ। ਤੇ ਇਹ ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ ਜਿਨ੍ਹਾਂ ਦਾ ਇਹ ਫਾਰਮ ਹੈ। ਤੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਹੁਣ ਕਰਦੇ ਹਾਂ ਆਪਾਂ ਬਾਈ ਹੋਰਾਂ ਨਾਲ ਗੱਲਬਾਤ। ਸਭ ਤੋਂ ਪਹਿਲਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ, ਤੇ ਜਿੰਨੇ ਆਪਣੇ ਚੈਨਲ ਤੇ ਜੁੜੇ ਉਹਨਾਂ ਨੂੰ ਬਾਈ ਸਤਿ ਸ੍ਰੀ ਅਕਾਲ ਜੀ।
ਤੇ ਇਹ ਜਿਹੜਾ ਆਪਾਂ ਸ਼ੈੱਡ ਵੇਖੀ ਜਾਂਦੇ ਹਾਂ ਨਾ, ਇਹ ਸਪੈਸ਼ਲ ਆਪਾਂ ਬੱਕਰੀਆਂ ਵਾਸਤੇ ਬਣਾਇਆ।
ਇਹ ਬੱਕਰੀਆਂ ਵਾਸਤੇ ਬਣਾਇਆ ਵੀਰੇ, ਇਹ 'ਚ ਕਈ ਗੱਲਾਂ ਖਾਸ ਹੈਗੀਆਂ, ਬਹੁਤ ਘੱਟ ਖਰਚੇ ਤੇ ਤਿਆਰ ਕੀਤਾ ਬਈ ਮੈਂ ਇਹ।
ਹਾਂਜੀ।
ਜਿਵੇਂ ਆਪਣੀ ਆਹ ਸਾਰੀ ਇੱਟ ਹੈਗੀ ਹੈ, ਸਵਾ ਨੰਬਰ ਹੈਗੀ ਹੈ, ਤੇ ਗਾਰੇ ਦੇ ਵਿੱਚ ਆਪਾਂ ਬਈ ਚਨਾਈ ਕੀਤੀ ਹੈ ਇਹਦੀ ਹਨਾ, ਤੇ ਆਪਾਂ ਕੋਈ ਫਾਲਤੂ ਪੈਸਾ ਨਹੀਂ ਲਾਇਆ, ਥੱਲਿਓਂ ਕੱਚਾ ਰੱਖਿਆ।
ਠੀਕ ਹੈ ਜੀ। ਠੀਕ ਹੈ ਜੀ। ਹੂੰ।
ਠੀਕ ਹੈ, ਤੇ ਆਊਟਡੋਰ ਇਨਡੋਰ ਰੱਖਿਆ, ਬੱਕਰੀਆਂ ਖੁੱਲੀਆਂ ਰਹਿੰਦੀਆਂ ਬਾਹਰ ਅੰਦਰ ਤੇ।
ਆਪਦੀ ਮਰਜ਼ੀ ਨਾਲ ਤੁਰੀਆਂ ਫਿਰਦੀਆਂ।
ਹਾਂ, ਤੇ ਜਿਹੜਾ ਆਪਾਂ ਮੇਨ ਖਰਚਾ ਬਚਾਇਆ ਬਈ ਛੱਤ ਤੇ ਬਚਾਇਆ ਏ। ਆਹ ਛੱਤ ਜਿਹੜੀ ਆਪਣੀ ਸਰਕੰਡੇ ਦੀ ਛੱਤ ਹੈਗੀ ਹੈ ਬਣਾਈ ਹਨਾ, ਤੇ ਬਹੁਤ ਸਸਤਾ ਪਿਆ ਇਹ ਸਾਰਾ, ਅਠਾਰਾਂ ਉੱਨੀ ਹਜ਼ਾਰ ਦਾ ਸਮਾਨ ਆਇਆ ਸੀ ਬਿਨਾਂ ਗਾਡਰਾਂ ਤੋਂ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਠੀਕ ਹੈ, ਇਹ ਉਦੋਂ ਮੈਂ ਆਪਾਂ ਲੈ ਕੇ ਆਏ ਸੀ ਬਾਂਸ ਇਹ, ਤੇ ਇਹ ਹੈਗਾ ਪੰਜਾਹ ਫੁੱਟ ਲੰਮਾ, ਵੀਹ ਫੁੱਟ ਚੌੜਾ ਬਈ।
ਪੰਜਾਹ ਫੁੱਟ ਲੰਮਾ, ਵੀਹ ਫੁੱਟ ਚੌੜਾ।
ਹਾਂ, ਤੇ ਆ ਗਾਡਰਾਂ ਮੈਂ ਲਈਆਂ ਸੀ ਕਬਾੜ ਚੋਂ ਪੰਤਾਲੀ ਰੁਪਈਏ। ਤੇ ਬਾਕੀ ਤੁਸੀਂ ਦੇਖੋਗੇ ਇੰਨੀ ਗਰਮੀ ਲੰਘ ਗਈ ਬਈ ਕੋਈ ਪੱਖਾ ਨਹੀਂਗਾ।
ਠੀਕ ਹੈ ਜੀ।
ਠੀਕ ਆ, ਆ ਬੱਕਰੀਆਂ ਵੇਖ ਲਓ, ਤੇ ਕੋਈ ਪੱਖਾ ਨਹੀਂ ਲਾਇਆ, ਬਿਜਲੀ ਦਾ ਬਿੱਲ ਵੀ ਬਚਿਆ, ਬੱਕਰੀਆਂ ਵੀ ਬਈ ਆਪਣੀਆਂ ਤੰਦਰੁਸਤ ਰਹੀਆਂ, ਕੋਈ ਪੜਸੇ ਨਹੀਂ ਸੀਗਾ।
ਹਾਂਜੀ। ਹੂੰ।
ਹਵਾਦਾਰ ਬਣਾਇਆ ਬਈ ਸਾਰੇ ਪਾਸਿਓਂ। ਵਿੰਡੋ ਤੇ ਆਪਾਂ ਜਿਹੜਾ ਗੇਟ ਆਮੋ ਸਾਹਮਣਾ ਰੱਖਿਆ, ਜਿਵੇਂ ਆਪਣੇ ਬਈ ਪੁਰਾਣੇ ਟਾਈਮਾਂ 'ਚ ਗੈਲਰੀਆਂ ਨਹੀਂ ਹੁੰਦੀਆਂ ਸੀ, ਬਿਨਾਂ ਪੱਖੇ ਤੋਂ ਹਵਾ ਲੰਘਦੀ ਸੀ ਹਨਾ, ਤੇ ਇਹ ਬਣਾਈ ਸੀ।
ਹਾਂਜੀ ਹਾਂਜੀ। ਠੀਕ ਹੈ।
ਛੱਤ ਦਾ ਬਈ ਇਹਨੇ ਨਜ਼ਾਰਾ ਲਿਆਤਾ ਸਾਨੂੰ।
ਨਹੀਂ ਬਾਈ, ਜਿਹੜਾ ਤੁਸੀਂ ਆਹ ਵੀਹ ਫੁੱਟ ਪੰਜਾਹ ਦੱਸੇ, ਇਕੱਲੀ ਛੱਤ ਹੈ ਕਿ ਪੂਰਾ ਇਹ ਜਿਹੜਾ ਪੂਰਾ ਏਰੀਆ ਆਪਾਂ ਕਵਰ ਕੀਤਾ ਬਾਹਰ ਤੱਕ ਆ ਕੰਧਾਂ ਕੱਢ ਕੇ?
ਨਹੀਂ ਬਈ, ਜਿਹੜਾ ਛੱਤ ਦਾ ਦੱਸਦਾ ਮੈਂ, ਅਠਾਰਾਂ ਉੱਨੀ ਹਜ਼ਾਰ ਰੁਪਇਆ ਖਰਚਾ ਆਇਆ ਇਹਦਾ ਟੋਟਲ ਤਾਂ।
ਹਾਂਜੀ, ਕੱਲੀ ਛੱਤ ਦਾ ਅਠਾਰਾਂ ਉੱਨੀ ਹਜ਼ਾਰ।
ਹਾਂ, ਮੰਨ ਲਓ ਚਾਰ ਕੁ ਲੱਖ ਰੁਪਇਆ ਆ ਗਿਆ। ਤੇ ਜੇ ਮੈਂ ਇਹ ਪ੍ਰੋਪਰ ਬਣਾਉਂਦਾ, ਬੀਮ ਬੰਨ੍ਹ ਕੇ, ਲੈਟਰ ਬੰਨ੍ਹ ਕੇ, ਛੱਤ ਲੈਟਰ ਪਾਉਂਦਾ ਜਾਂ ਕੁਛ ਵੀ ਪਾਉਂਦਾ, ਇਹ ਵੀਰੇ ਬਾਰਾਂ ਤੇਰਾਂ ਲੱਖ ਤੋਂ ਮੇਰਾ ਘੱਟ ਫਾਰਮ ਤਿਆਰ ਨਹੀਂ ਹੋਣਾ ਸੀਗਾ।
ਹੂੰ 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 ਵੀ ਆਹ ਆਹ ਕੰਧਾਂ ਵੀ ਵਿੱਚ ਕੱਢ ਕੇ ਤੇ ਉਹ ਬਾਹਰ ਜਿਹੜੀਆਂ ਆਪਾਂ ਖੁਰਲੀਆਂ ਬਣਾਈਆਂ।
ਬਾਹਰ ਸਾਰਾ ਬਈ ਐਂਡੋਰ ਬਾਹਰ ਬਣਾ ਕੇ, ਖੁਰਲੀਆਂ ਬਣਾ ਕੇ, ਆਹ ਨਾਲ ਰਹਿਣ ਵਾਲਾ ਕਮਰਾ ਹੈਗਾ ਆਪਣੇ ਹਨਾ, ਵੀਹ ਬਾਏ ਅਠਾਰਾਂ ਦਾ ਇਹ ਵੀ ਹੈਗਾ।
ਹੂੰ ਠੀਕ ਹੈ ਜੀ,
ਤੇ ਇਹ ਸਾਰਾ ਸਿਸਟਮ ਆਪਣਾ ਚਾਰ ਤੋਂ ਸਾਢੇ ਚਾਰ ਲੱਖ ਰੁਪਏ 'ਚ ਬਣ ਗਿਆ ਇਹ।
ਠੀਕ ਹੈ ਜੀ।
ਬਾਕੀ ਲੱਖ ਕੁ ਰੁਪਈਆ ਵਾਰਡ ਤੇ ਲੱਗਿਆ, ਉਹ ਤਾਂ ਅਲੱਗ-ਅਲੱਗ ਖਰਚੇ ਐ ਤਾਂ ਆ ਗਏ।
ਹੂੰ
ਪਰ ਜਿਹੜਾ ਆ ਬਈ ਇਹਨੇ ਛੱਤ ਨੇ ਨਜ਼ਾਰਾ ਲਿਆਤਾ ਆਪਾਂ ਨੂੰ ਪੂਰਾ ਮੌਸਮ 'ਚ।
ਹੂੰ
ਹੁਣ ਬਈ ਸਿਆਲ ਆਈ ਜਾਂਦਾ, ਸਿਆਲ 'ਚ ਨਿੱਘੀ ਰਹੂਗੀ ਬਈ।
ਸਿਆਲ ਚ ਨਿੱਘੀ ਰਹੂਗੀ।
ਹਾਂ, ਮੈਨੂੰ ਬਹੁਤ ਕਹਿੰਦੇ ਸੀ ਬਈ ਚਾਦਰਾਂ ਪਾ ਦੇ, ਉਹ ਪਾ ਦੇ, ਪਰ ਲੈਟਰ ਪਾ ਦਿੰਦੇ।
ਤੁਸੀਂ
ਲੈਟਰ ਦਾ ਬਈ ਕੀ ਹੈ, ਫਾਰਮ ਤੇ ਖਰਚਾ ਕਰਨ ਦਾ ਇੰਨਾ ਕੋਈ ਫਾਇਦਾ ਨਹੀਂ ਸੀਗਾ।
ਹੂੰ
ਜਾਨਵਰਾਂ ਤੇ ਪੈਸੇ ਲਾਉਣੇ ਚਾਹੀਦੇ ਆ ਹਨਾ, ਕਿਉਂਕਿ ਫਾਰਮ ਨੇ ਇੱਟਾਂ ਨੇ ਬਈ ਪੈਸੇ ਨਹੀਂ ਦੇਣੇ ਆਪਾਂ ਨੂੰ, ਆਮਦਨ ਨਹੀਂ ਦੇਣੀ।
ਬਾਈ ਇੱਕ ਨਾ ਕਮੈਂਟ ਬਹੁਤ ਕਰਦੇ ਆ ਲੋਕ ਕਿ ਇਸ ਤੋਂ ਚੰਗਾ ਤਾਂ ਵੀ ਲੈਂਟਰ ਹੀ ਪਾਲ ਗਏ ਹਨਾ ਆਪਾਂ। ਉਹਨਾਂ ਵਾਸਤੇ ਦੱਸੋ ਵੀ ਇਹ ਠੰਡਾ ਰਹਿਣ ਵਾਸਤੇ ਆਪਾਂ ਸ਼ੈੱਡ ਬਣਾਇਆ, ਮਜ਼ਬੂਤੀ ਦਾ ਲੈਂਟਰ ਜਿੰਨੀ ਆ।
ਬਈ ਲੈਟਰ ਤੇ ਤਾਂ ਇਦੋਂ ਦੁੱਗਣੇ ਪੈਸੇ ਲੱਗਣਗੇ ਬਈ, ਠੀਕ ਹੈ।
ਹੂੰ
ਇਹ ਤੋਂ ਨਹੀਂ ਉਹ ਦੁੱਗਣੇ, ਜਿਵੇਂ ਮੰਨ ਲਾ ਹੁਣ ਕਈ ਭਰਾ ਠੇਕੇ ਤੇ ਪਾਉਂਦੇ, ਜਿਵੇਂ ਆਪਣੇ ਬੁੱਟਰਾਂ ਵਾਲਾ ਮੁੰਡਾ ਹਨਾ, ਤੇ ਉਹ ਬਈ ਜਿਹੜਾ ਇਹ ਚੀਜ਼ ਹੈ ਇਹਦੀ ਅਲੱਗ ਆਪਦੀ ਬਈ ਨਜ਼ਾਰਾ ਹੈਗਾ, ਠੀਕ ਹੈ।
ਹਾਂਜੀ
ਪੂਰਾ ਠੰਡਾ ਰਹਿੰਦਾ, ਪੂਰਾ ਉਹ ਰਹਿੰਦਾ। ਲੈਟਰ ਤਾਂ ਬਈ ਬਹੁਤ ਮਹਿੰਗਾ ਪੈ ਜਾਂਦਾ ਜਾ ਕੇ ਬੰਦੇ ਨੂੰ ਹਨਾ।
ਹਾਂਜੀ,
ਤੇ ਇਹਦਾ ਬਈ ਪੂਰਾ ਸਿਰਾ ਕੰਮ ਹੈ ਇਹ। ਤੇ ਚਾਦਰਾਂ ਨਾਲੋਂ ਬਈ ਮਹਿੰਗਾ ਪੈਂਦਾ। ਚਾਦਰਾਂ ਦਾ ਕੀ ਹੈ ਬਈ, ਅੱਗੇ ਮੇਰੇ ਉਹ ਪਾਇਆ ਬਾਹਰ, ਹਨੇਰੀ ਆ ਗਈ ਤੇ ਪੱਟ ਕੇ ਪਰਾਂ ਮਾਰੀਆਂ ਹਨਾ। ਇਹ ਤੇ ਬਈ ਕੁਛ ਮਰਜ਼ੀ ਆਈ ਜਾਵੇ, ਹਨੇਰੀ ਆਈ ਜਾਵੇ, ਮੀਂਹ ਆਈ ਜਾਵੇ, ਇਹ ਨਹੀਂ ਹਿਲਦਾ ਬਈ।
ਠੀਕ ਹੈ ਜੀ। ਤੇ ਬਾਈ ਇਹ ਸਿਉਂਖ ਤੋਂ ਉਵੇਂ ਬਚ ਜਾਂਦਾ? ਸਿਉਂਖ ਵਾਲੀ ਵੀ ਸਮੱਸਿਆ ਕਹਿੰਦੇ ਵੀ ਬਾਂਸਾਂ ਨੂੰ ਸਿਉਂਖ।
ਸਿਉਂਖ ਬਈ ਕਹਿੰਦੇ ਤਾਂ ਹੈਗੇ ਆ, ਪਰ ਆਪਾਂ ਇਹੀ ਦੇਖਣਾ ਹਨਾ, ਅੱਗੇ ਤਾਂ ਬਈ ਕਿਤੇ ਘਰਾਂ 'ਚ ਸਿਉਂਖ ਪਈ ਨਹੀਂ ਆਪਣੇ, ਇੰਨਾ ਇੰਨਾ ਚਿਰ ਸੀਗੇ ਪੁਰਾਣੇ ਕਮਰਿਆਂ 'ਚ।
ਹੂੰ ਹਾਂਜੀ, ਪੁਰਾਣੀਆਂ ਛੱਤਾਂ ਹੀ ਹੁੰਦੀਆਂ ਸੀ।
ਕਿਉਂਕਿ ਇਹ ਜਿਹੜਾ ਬਾਂਸ ਆ ਬਈ, ਇਹ ਨਾ ਤੇਲ ਦੇ ਵਿੱਚ ਭੱਠੀ ਵੇਚ ਦੀ ਕੱਢਿਆ ਹੁੰਦਾ, ਛੇਤੀ ਨਹੀਂ ਲੱਗਦੀ।
ਠੀਕ ਹੈ ਜੀ।
ਥੋੜ੍ਹੀ ਕੋਈ ਸਪਰੇਅ ਕਰਦੇ ਰਹੋ ਤੁਸੀਂ, ਜਿਵੇਂ ਮਿੱਟੀ ਲਾਈ ਆ, ਮਿੱਟੀ ਦੇ ਵਿੱਚ ਉਦੋਂ ਕਲੋਰੋ ਪਾ ਦਿਓ ਹਨਾ, ਤੇ ਸਾਲ ਬਾਅਦ ਬੱਕਰੀਆਂ ਕੱਢ ਕੇ ਤੁਸੀਂ ਥੱਲੇ ਦੀ ਕਲੋਰੋ ਬਈ ਨਹੀਂ ਆਉਂਦੀ ਸਿਉਂਖ।
ਹੂੰ ਹੂੰ
ਪਰ ਪੰਜ ਛੇ ਸਾਲ ਤਾਂ ਬਈ ਕਿਤੇ ਨਹੀਂ ਜਾਂਦਾ। ਤੇ ਮੇਰਾ ਸਾਰਾ ਵੀਹ ਹਜ਼ਾਰ ਰੁਪਈਆ ਫੇਰ ਲੱਗਣਾ ਬਈ, ਫੇਰ ਛੱਤ ਪਾ ਦਿਆਂਗੇ। ਦਸ ਹਜ਼ਾਰ ਲੇਬਰ ਤੇ ਲੱਗ ਜੂ, ਤੀਹ ਹਜ਼ਾਰ 'ਚ ਮੇਰੀ ਏਡੀ ਛੱਤ ਫੇਰ ਪੈ ਜੂਗੀ।
ਵੀ ਇਹਦੀ ਉਹ ਗੱਲ ਵੀ ਹੈ ਨਾ ਵੀ ਜੇ ਇਹਨੂੰ ਕੁਝ ਹੁੰਦਾ ਵੀ ਆ ਤਾਂ ਆਪਾਂ ਇਹਦੀ ਛੱਤ ਬਦਲ ਵੀ ਸਕਦੇ ਹਾਂ, ਲੈਂਟਰ ਵਾਲੀ ਆਪਾਂ ਬਦਲ ਨਹੀਂ ਸਕਦੇ।
ਲੈਟਰ ਵਾਲੀ ਤਾਂ ਬਈ ਥੱਲੋਂ ਵੀ ਮੈਨੂੰ ਐਡੇ ਐਡੇ ਬੀਮ ਕੱਢਣੇ ਪੈਣੇ ਸੀ, ਇਹ ਮੈਂ ਨੀਂਹ ਨਹੀਂ ਕਿਤੇ ਕੱਢੀ ਇਹਦੀ ਕੋਈ, ਇੱਕ ਕੱਲਾ ਇੱਕ ਸਰਗੇ ਵਾਲਾ ਲੈਟਰ ਪਾਇਆ ਥੱਲੇ, ਜਮਾਂ ਐ ਉੱਤੀ ਚੱਕੀ ਆ, ਥੱਲੋਂ ਨੀਂਹ ਵੀ ਨਹੀਂ ਭਰੀ ਯਾਰ, ਜਮਾਂ ਤਾਂ ਤੋਂ ਚੱਕਿਆ ਕੰਮ ਇਹਦਾ।
ਹੂੰ ਤੇ ਬਾਈ ਇਹ ਮੀਂਹ ਦੇ ਵਿੱਚ ਕੋਈ ਚੌਣ ਦੀ ਸਮੱਸਿਆ ਨਹੀਂ ਆਉਂਦੀ ਇਹਨੂੰ, ਚੌਂਦਾ ਜਾਂਦਾ ਨਹੀਂ ਇਹ?
ਕੋਈ ਚੋਣ ਦੀ ਬਈ ਸਮੱਸਿਆ ਨਹੀਂ। ਮਿੱਟੀ ਉੱਤੇ ਪੂਰੀ ਚੰਗੀ ਤਰ੍ਹਾਂ ਕਾਗਜ਼ ਪਾਇਆ ਮੋਟਾ ਇਹ 'ਚ, ਤੇ ਆਹ ਸਾਰਾ ਆਪਾਂ ਨੂੰ ਫ੍ਰੀ ਮਿਲ ਗਿਆ ਸੀਗਾ।
ਹੂੰ
ਇਹ ਤਾਂ ਸਾਡੇ ਉਦੋਂ ਬੰਦਾ ਹੈ ਨਹੀਂ ਸੀ, ਅਸੀਂ ਆਪ ਹੀ ਪਾਏ ਮਿਸਤਰੀ ਦੇਸੀ ਤਰੀਕੇ ਨਾਲ, ਜਿਹੜਾ ਵੇਖ ਲਓ ਮਾੜਾ ਕਾ।
ਠੀਕ ਹੈ ਜੀ। ਹੂੰ
ਤੇ ਜਿਵੇਂ ਹੁਣ ਉਧਰ ਪਾਇਆ, ਉਹ ਆਪਾਂ ਬਾਈ ਉਹ ਤੋਂ ਰਾਮ ਤੋਂ ਕਰਾਇਆ ਸੀਗਾ, ਬੁੱਟਰਾਂ ਵਾਲੇ ਤੋਂ, ਤੇ ਉਹ ਡਿਜ਼ਾਈਨ ਡਿਜ਼ੂਨ ਪਾ ਕੇ ਬਣਾ ਕੇ ਗਿਆ।
ਠੀਕ ਹੈ ਜੀ।
ਆਹ ਪਹਿਲਾਂ ਇੱਥੇ ਚਾਦਰਾਂ ਪਾਈਆਂ ਸੀ ਬਾਈ, ਇਹ ਨੇਰੀ ਨੇ ਪੱਟ ਕੇ ਉਧਰ ਮਾਰੀਆਂ ਦੂਜੇ ਵਾਹਣ 'ਚ।
ਠੀਕ ਹੈ।
ਆ ਵਿਆਹ ਹੁਣ ਡਿਜ਼ਾਈਨ ਵਾਲਾ ਆ ਗਿਆ ਬਾਈ ਵਧੀਆ।
ਇਹ ਹੁਣ ਇਹਨੇ ਭਾਰਾ ਬਾਂਸ ਪਾਇਆ ਜੜ ਵਾਲਾ, ਇਹਦੇ ਤੇ ਜਮਾ ਹੀ ਨਹੀਂ ਹਿਲਦਾ।
ਹੂੰ
ਇਹ ਪਵਾ ਲਓ, ਇਹ ਬੜਾ ਵਧੀਆ। ਇਹ ਥੋੜੀ ਫੋਕਾ ਬਾਂਸ ਆ ਬਈ ਇਹ,
ਠੀਕ ਹੈ। ਇੱਧਰ ਆਹ ਜੜ ਵਾਲਾ ਬਾਂਸ, ਇਹਨੂੰ ਕਹਿੰਦੇ ਸਿਉਂਖ ਵੀ ਨਹੀਂ ਲੱਗਦੀ ਹਨਾ।
ਉਹਨੂੰ ਨਹੀਂ ਬਈ ਲੱਗਦੀ। ਇਹ ਥੋੜਾ ਜਿਹਾ ਹਲਕਾ ਇਹ, ਫਿਰ ਉਦੋਂ ਸਾਨੂੰ ਪਤਾ ਨਹੀਂ ਸੀਗਾ ਤੇ ਪਰ ਲਿਆਂਦੀ ਡਾਂਗ ਉਦੋਂ ਵੀ ਚੰਗੀ ਸੀ, ਭੱਠੀ ਪੁੱਠੀ ਬਈ ਦੀ ਕੱਢੀ। ਤੇ ਆਪਾਂ ਦੱਸ ਦਿਆਂਗੇ ਜੇ ਸਿਉਂਖ ਪੈ ਗਈ ਤਾਂ ਵੀ ਦੱਸ ਦਿਆਂਗੇ ਬਈ, ਪਰ ਪੈਂਦੀ ਨਹੀਂ ਛੇਤੀ ਬਈ, ਪੰਜ ਛੇ ਸਾਲ ਤੱਕ ਕਿਤੇ ਨਹੀਂ ਜਾਂਦਾ ਇਹ।
ਤੇ ਬਾਈ ਜੇ ਇਹ ਸਾਰਾ ਏਰੀਆ ਕਿੰਨਾ ਤੇ ਇਹਦੇ ਵਿੱਚ ਕਿੰਨੇ ਆਪਾਂ ਜਾਨਵਰ ਰੱਖ ਸਕਦੇ ਹਾਂ ਬੱਕਰੀਆਂ?
ਇਹ ਸੌ ਜਾਨਵਰ ਦਾ ਬਣਾਇਆ ਬਈ, ਪੰਜਾਹ ਬਾਈ ਵੀਹ ਦਾ ਇਹ ਅੰਦਰਲਾ ਪਾਸਾ ਤੇ ਹਾਂ ਪੰਜਾਹ ਫੁੱਟ ਲੰਮਾ ਤੇ ਚਾਲੀ ਫੁੱਟ ਪਰਾਂ ਨੂੰ ਜਿਹੜੀਆਂ ਇਹ ਤੋਂ ਦੁੱਗਣੀਆਂ ਬਣਾਈਆਂ ਆਪਾਂ ਵਾੜੀਆਂ।
ਹੂੰ ਛੱਤ ਵਾਲਾ।
ਇਹ ਪ੍ਰੋਪਰ ਦਿਸ਼ਾ ਤੇ ਬਣਾਇਆ।
ਠੀਕ ਹੈ ਜੀ।
ਇਹ ਆਪਣਾ ਕਿਤੇ ਫਾਰਮ ਤੁਹਾਨੂੰ ਚਿੱਕੜ ਜਾਂ ਨਰਕ ਜਾਂ ਵੱਜਿਆ ਨਹੀਂ ਦਿਸੂਗਾ, ਸੁੱਕਾ ਰਹੂਗਾ।
ਹੂੰ
ਇਹ ਬਈ ਦਿਸ਼ਾ ਮੁਤਾਬਕ ਬਣਾਇਆ, ਹਵਾ ਲੰਘਦੀ ਬਣਾਈ ਹੈ, ਕੋਈ ਗੈਸ ਨਹੀਂ ਬਣਦੀ, ਬੱਕਰੀਆਂ ਸਾਰੀਆਂ ਤੰਦਰੁਸਤ ਰਹਿਣਗੀਆਂ। ਹੁਣ ਇਹਨਾਂ ਦੀ ਮਰਜ਼ੀ ਹੈ ਧੁੱਪੇ ਬੈਠਣਾ, ਛਾਵੇਂ ਬੈਠਣਾ, ਆਪਦੀ ਮਰਜ਼ੀ ਨਾਲ ਬਹਿੰਦੀਆਂ ਇਹ।
ਨਹੀਂ, ਇਹਦੇ ਵਿੱਚ ਚੜ੍ਹਦੀ ਧੁੱਪ ਨਹੀਂ ਆਉਂਦੀ ਉਵੇਂ ਵੀ, ਉਹ ਵੀ ਆਪਾਂ ਨੂੰ ਦੇਖ ਕੇ, ਦਿਸ਼ਾ ਦੇਖ ਕੇ ਬਣਾਉਣਾ ਪੈਂਦਾ ਹੋਣਾ ਨਾ।
ਦਿਸ਼ਾ ਇਹ ਮੈਂ ਬਈ ਦੱਸ ਹੀ ਦੇਣਾ ਤੁਹਾਨੂੰ ਮੋਟਾ ਮੋਟਾ, ਜਿਹੜੀ ਤੁਸੀਂ ਫਾਰਮ ਦੀ ਲੰਬਾਈ ਰੱਖਣੀ ਹੈ ਬੱਕਰੀਆਂ ਵਾਲੇ ਦੀ, ਇਹ ਪੂਰਬ ਤੋਂ ਪੱਛਮ ਦੀ ਦਿਸ਼ਾ 'ਚ ਰੱਖਣੀ ਹੈ ਬਈ, ਠੀਕ ਹੈ।
ਹੂੰ ਠੀਕ ਹੈ ਜੀ।
ਲੰਬਾ ਕਿੰਨਾ ਮਰਜ਼ੀ ਲਈ ਜਾਓ ਇਹਨੂੰ ਫਾਰਮ ਨੂੰ, ਪਰ ਜਿਹੜੀ ਚੌੜਾਈ ਰੱਖਣੀ ਹੈ ਫਾਰਮ ਦੀ ਵੀਹ ਫੁੱਟ ਹੀ ਰੱਖਣੀ ਹੈ ਬਈ।
ਚੜਾਈ ਵੀਹ ਫੁੱਟ ਹੀ ਰੱਖਣੀ ਹੈ।
ਹਾਂ, ਉਦੋਂ ਵੱਧ ਨਹੀਂ ਕਰਨੀ।
ਲੰਮਾ ਲੰਮਾ ਕਿੰਨਾ ਮਰਜ਼ੀ।
ਲੰਮ
ਤੇ ਕਿੱਧਰ ਨੂੰ ਦੱਸਿਆ ਸੀ ਤੁਸੀਂ?
ਇਹ ਜਿਹੜੇ ਪੂਰਬ ਤੋਂ ਲੈ ਕੇ ਪੱਛਮ ਦੀ ਲੰਬਾਈ ਹੈ, ਦੱਖਣ ਤੋਂ ਲੈ ਕੇ ਉੱਤਰ ਆ ਜਿਹੜੇ ਬਾਰ ਰੱਖਣੇ ਆ, ਵਾੜੀ ਰੱਖਣੀ ਆ, ਉੱਤਰ ਵਾਲੇ ਦਿਸ਼ਾ 'ਚ ਰੱਖਣੀ ਆ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਵੀਹ ਫੁੱਟ ਦਾ ਕੀ ਕਾਰਨ ਆ ਬਈ, ਇਹ 'ਚ ਨਾ ਜਿਹੜੀ ਮੀਂਗਣਾ ਤੇ ਪਿਸ਼ਾਬ ਤੋਂ ਦੂਜੇ ਜਾਨਵਰਾਂ ਦਾ ਤਾਂ ਨਹੀਂ ਮੈਨੂੰ ਪਤਾ, ਇਹਦਾ ਜਿਹੜਾ ਅਮੋਨੀਆ ਗੈਸ ਬਣਦੀ ਹੈ ਬਈ ਮੀਂਗਣਾ ਤੋਂ, ਉਹਦਾ ਕੀ ਚੱਕਰ ਹੁੰਦਾ ਜਦੋਂ ਗੈਸ ਉਹਦਾ ਹੁੰਦਾ ਫਾਰਮ ਕਈ ਤੀਹ ਫੁੱਟ ਚੌੜਾ ਬਣਾ ਲੈਂਦੇ ਆ, ਉਧਰੋਂ ਹਵਾ ਆਉਂਦੀ ਆ, ਉਧਰੋਂ ਆਉਂਦੀ ਆ, ਵਿਚਾਲੇ ਨਾ ਜਗ੍ਹਾ ਮਿਲ ਜਾਂਦੀ ਹੈ ਗੈਸ ਨੂੰ ਰੁਕਣ ਤੋਂ, ਠੀਕ ਹੈ।
ਹੂੰ ਠੀਕ ਹੈ ਜੀ। ਹੂੰ ਹੂੰ
ਜਿਹੜਾ ਵੀਹ ਫੁੱਟ ਦਾ ਉਹਨਾਂ ਕੁ ਏਰੀਆ ਹਵਾ ਆਰ ਪਾਰ ਜਾਂਦੀ ਹੈ।
ਵੀ ਉਹ ਗੈਸ ਰੁਕਦੀ ਨਹੀਂ।
ਹਾਂ, ਇੱਕ ਇਹਦਾ ਹੋਰ ਚੱਕਰ ਹੈ, ਕੱਚਾ ਰੱਖਿਆ, ਇਹ ਛੇ ਮਹੀਨਿਆਂ ਤੋਂ ਮਿੱਟੀ ਬਦਲ ਦਿੰਨੇ ਆ ਅਸੀਂ, ਉਹ 'ਚ ਵੀ ਗੈਸ ਬਣਦੀ।
ਠੀਕ ਹੈ ਜੀ।
ਜਦੋਂ ਗੈਸ ਬਣ ਗਈ ਤੁਹਾਡੀ ਬੱਕਰੀ ਰਾਜੀ ਨਹੀਂ ਹੁੰਦੀ, ਬਿਮਾਰ ਵੀ ਬਹੁਤ ਛੇਤੀ ਰਹਿਣਗੀਆਂ, ਵਾਲ ਝੜਨਗੇ, ਠੀਕ ਹੈ। ਤਾਂਗੇ ਅੱਗੇ ਆਪਣੇ ਪੁਰਾਣੇ ਮਾਲ ਵਾਲਿਆਂ ਦੇ ਵੇਖੇ, ਉਹ ਛੇ ਛੇ ਮਹੀਨੇ ਸਾਲ ਸਾਲ ਰੂੜੀ ਨਹੀਂ ਚੱਕਦੇ, ਮੀਂਗਣਾ ਨਹੀਂ ਚੱਕਦੇ ਸੀ, ਬੱਕਰੀਆਂ ਮਰਦੀਆਂ ਬਹੁਤ ਸੀਗੀਆਂ, ਠੀਕ ਹੈ।
ਠੀਕ ਹੈ ਜੀ।
ਸਾਫ ਸੁਥਰਾ ਰੱਖੋ, ਇਹ ਅਮੋਨੀਆ ਗੈਸ ਨਹੀਂ ਬਣਦੀ। ਆਪਾਂ ਇਹ ਪ੍ਰੋਪਰ ਵਿਗਿਆਨਕ ਤਰੀਕੇ ਨਾਲ ਬਈ ਫਾਰਮ ਬਣਾਇਆ ਇਹ, ਠੀਕ ਹੈ। ਖਰਚਾ ਬਹੁਤ ਘੱਟ ਇਹ ਤੇ ਬਈ ਕੀਤਾ ਆਪਾਂ ਤੇ, ਪਰ ਜਿਹੜੀ ਚੀਜ਼ ਲਾਈ ਹੈ ਜਿਵੇਂ ਕੈਮਰੇ ਲਾ ਤੇ ਬਿਜਲੀ ਵਾਲਾ ਸਿਸਟਮ ਲਾਤਾ, ਉਹ ਆਪਾਂ ਬਈ ਇੱਕ ਨੰਬਰ ਲਾਇਆ, ਉਹ 'ਚ ਆਪਾਂ ਕਿਰਸ ਨਹੀਂ ਕੀਤੀ ਬਈ।
ਠੀਕ ਹੈ ਜੀ।
ਹਾਂਜੀ,
ਤੇ ਲਓ ਜੀ, ਇਹ ਸੀਗੀ ਆਪਣੇ ਬੱਕਰੀ ਫਾਰਮ ਦੀ ਡਿਟੇਲ ਇਹਦੇ ਵਿੱਚ।
ਬਾਕੀ ਆ ਖੁਰਨੀ ਰਹਿ ਗਈ ਬਈ, ਖੁਰਨੀ ਦਿਖਾ ਦਿੰਦਾ ਮੈਂ।
ਹਾਂਜੀ
ਕਈ ਭਰਾ ਡਰਮ ਡਰੂਮ ਜੇ ਵੱਢ ਕੇ ਬਣਾਈ ਜਾਂਦੇ ਹੁੰਦੇ ਹਨਾ, ਉਹ ਗੱਲ ਨਹੀਂ ਬਈ ਬਣਦੀ।
ਹਾਂਜੀ ਹਾਂਜੀ।
ਆਹ ਬਣਾਇਆ ਬਈ ਆਪਾਂ ਲਾ ਕੇ ਹਨਾ, ਇਹਦੇ ਵਿੱਚ ਇਕੱਲਾ ਬਈ ਮੂੰਹ ਟਾਪਦਾ ਇਹ 'ਚ ਬੱਕਰੀ ਦਾ, ਠੀਕ ਹੈ।
ਬੱਕਰੀ ਦਾ ਵੀ ਬੱਕਰੀ ਨਹੀਂ ਵੜਦੀ ਵਿੱਚ।
ਤੇ ਬਾਹਰ ਦੀ ਬਾਹਰ ਬੰਦਾ ਪਾ ਕੇ ਜਾ ਹੁੰਦਾ, ਕਿਉਂਕਿ ਜਦੋਂ ਆਪਾਂ ਅੰਦਰ ਲੈ ਕੇ ਦਾਣਾ ਆਉਣੇ ਨਾ, ਇਹ ਬੱਕਰੀ ਬਈ ਖੋਹਣ ਲੱਗ ਜਾਂਦੀ ਹੈ, ਡੋਲ ਦਿੰਦੀ ਹੈ, ਪੈਰ ਮਹਿ ਦਿੰਦੀ ਹੈ, ਫਿਰ ਆਪਾਂ ਮਾਰਦੇ ਹਾਂ।
ਹੂੰ
ਤੇ ਇਹ ਸਸਤੀ ਬਹੁਤ ਆ ਬਈ, ਸਵਾ ਨੰਬਰ ਇੱਟ ਲੈ ਕੇ ਬਣਾ ਲਓ, ਤੁਹਾਨੂੰ ਕੋਈ ਡਰਮ ਵੱਢਣ ਦੀ ਲੋੜ ਨਹੀਂ, ਕੋਈ ਜ਼ਿਆਦਾ ਪਖੰਡ ਕਰਨ ਦੀ ਲੋੜ ਨਹੀਂ ਹਨਾ। ਨਾ ਹੀ ਇਹ ਟੁੱਟੇ ਨਾ ਖਹਿੜਾ ਛੁੱਟੇ, ਤੇ ਨਾਲੇ ਸਾਫ਼ ਸਫਾਈ ਕਰਨੀ ਸੌਖੀ ਆ ਬਈ। ਤੇ ਇਹ ਇੱਕ ਅੰਦਰ ਬਣਾ ਦਿਓ, ਇੱਕ ਬਾਹਰ ਬਣਾ ਦਿਓ। ਜੇ ਮੀਂਹ ਕਣੀ ਆਉਂਦਾ ਅੰਦਰ, ਆਪਾਂ ਹੁਣ ਬਾਹਰਲੀਆਂ ਖੁਰਨੀਆਂ ਵਰਤਦੇ ਹਾਂ, ਉਹਨਾਂ 'ਚ ਆਪਾਂ ਪਾਣੀ ਵਾਲਾ ਸਿਸਟਮ ਹੀ ਬਣਾਇਆ।
ਹੂੰ
ਤੇ ਪਾਣੀ ਵੀ ਵਿੱਚ ਹੀ ਪੀ ਲੈਂਦੀਆਂ। ਤੇ ਇਹ ਆਪਾਂ ਪੂਰਾ ਆਰਾਮਦਾਇਕ ਬਿਨਾਂ ਪੱਖਿਆਂ ਤੋਂ, ਬਿਨਾਂ ਉਹ ਤੋਂ ਲਾਇਆ।
ਵੀ ਮੇਨ ਗੱਲ ਇਹ ਹੈ ਵੀ ਇਹਦੇ ਵਿੱਚ ਪੱਖੇ ਤਾਂ ਹੈ ਨਹੀਂ, ਇੱਥੋਂ ਆਪਾਂ ਨੂੰ ਪਤਾ ਲੱਗ ਸਕਦਾ ਵੀ ਕਿੰਨਾ ਕੁ ਠੰਡਾ ਰਹਿੰਦਾ।
ਹਾਂ, ਹਵਾਦਾਰ ਪੂਰਾ ਰੱਖਿਆ। ਹਾਂ ਬਈ, ਹਾਂ
ਤੇ ਇਹਦੇ ਵਿੱਚ ਖੁਰਨੀ ਦੇ ਵਿੱਚ ਬੱਕਰੀਆਂ ਇੱਧਰ ਦੀ ਜੰਪ ਕਰਕੇ ਵੀ ਨਹੀਂ ਜਾਂਦੀਆਂ ਹੋਣੀਆਂ ਹਨਾ ਵੀ।
ਨਹੀਂ ਜਾਂਦੀਆਂ ਬਈ। ਹੁਣ ਇਹ ਹਜੇ ਥੋੜ੍ਹਾ ਜਿਹਾ ਹੋਰ ਕਰਨ ਵਾਲਾ, ਕਈ ਮੇਮ ਨਾ ਟੱਪ ਜਾਂਦਾ ਤੇ ਪਰ ਜਿਵੇਂ ਉਹ ਬਣਾਈ ਆ ਵੱਡੀ ਬੱਕਰੀਆਂ ਦੀਆਂ, ਉਹਨਾਂ 'ਚ ਐਂ ਨਹੀਂ ਗਾ ਕੋਈ ਬੱਕਰੀ ਵਿੱਚ ਹੋ ਜੂ ਜਾਂ ਕੋਈ ਉਹ ਹੋ ਜੂਗੀ।
ਹੂੰ ਹੂੰ ਇਹਦੇ ਆ ਪੈਪ ਉੱਤੇ ਲੱਗੀ ਹੋਈ ਹੈ ਹਨਾ।
ਹਾਂ, ਵਿੱਚ ਮੀਂਗਣਾ ਕਰ ਜਾਣਗੀਆਂ ਜਾਂ ਪਿਸ਼ਾਬ ਕਰ ਦੇਣਗੀਆਂ, ਉਹ ਨਹੀਂ ਕਰਦੀਆਂ ਕੰਮ।
ਠੀਕ ਹੈ ਜੀ। ਤੇ ਲਓ ਜੀ, ਇਹ ਸ਼ੈੱਡ ਬਣਾਇਆ ਹੋਇਆ ਸੀ ਬਾਈ ਹੋਰਾਂ ਨੇ ਬੱਕਰੀ ਫਾਰਮ ਵਾਸਤੇ, ਇਹਦੀ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਦੇਤੀ ਆ। ਕੁਛ ਰਹਿ ਗਿਆ ਹੋਵੇ ਤਾਂ ਕਮੈਂਟ ਕਰਕੇ ਤੁਸੀਂ ਜਰੂਰ ਦੱਸਿਓ, ਆਪਾਂ ਉਹਦਾ ਜਵਾਬ ਜਰੂਰ ਦੇਵਾਂਗੇ। ਤੇ ਹੁਣ ਮਿਲਦੇ ਹਾਂ ਆਪਾਂ ਕਿਸੇ ਇਹੋ ਜਿਹੀ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।